ਸਤਿ ਸ਼੍ਰੀ ਅਕਾਲ ਜੀ, ਮੈਂ ਤਨਵੀਰ ਸਿੰਘ ਗੋਡਵਿਟ ਓਵਰਸੀਜ਼ ਐਜੂਕੇਸ਼ਨ ਤੋਂ। ਤੁਸੀਂ ਵੀ ਅਗਰ ਕੈਨੇਡਾ ਜਾਣ ਦਾ ਸੁਪਨਾ ਦੇਖਦੇ ਪਏ ਹੋ, ਘੱਟ ਪੈਸਿਆਂ ਦੇ ਵਿੱਚ ਜਾਣਾ ਚਾਹੁੰਦੇ ਹੋ, ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਜੀ ਹਾਂ, ਬਿਲਕੁਲ ਗੋਲਡਨ ਓਪਰਚੁਨਿਟੀ ਹੈਗੀ ਹੈ, ਤੁਸੀਂ ਲੈ ਕੇ ਜਾ ਸਕਦੇ ਹੋ ਸਤੰਬਰ ਇਨਟੇਕ। ਤੁਸੀਂ ਦੇਖਿਆ ਕੈਨੇਡਾ ਦੇ ਵਿੱਚ ਜਿਸ ਤਰ੍ਹਾਂ ਕਿ ਅ, ਪਿਛਲੇ ਟਾਈਮ ਦੇ ਵਿੱਚ ਇੱਕ ਰਿਹਾ ਕਿ ਨਹੀਂ, ਤੁਸੀਂ ਸਕਸੈਸ ਰੇਟ ਘੱਟ ਹੋ ਚੁੱਕਿਆ, ਜਿਹੜੀ ਕੈਪਿੰਗ ਲੱਗ ਚੁੱਕੀ ਹੈ, ਉਸੇ ਕਾਰਨ ਜਿਹੜੀ ਐਪਲੀਕੇਸ਼ਨ ਆ ਕਮ ਹੋ ਗਈ ਹੈ, ਲੇਕਿਨ ਐਸਾ ਬਿਲਕੁਲ ਵੀ ਨਹੀਂ ਹੈ। ਤੁਸੀਂ ਅਗਰ ਅੱਜ ਵੀ ਚੈੱਕ ਕਰਕੇ ਦੇਖਦੇ ਹੋ, ਤੁਹਾਨੂੰ ਸਕਸੈਸ ਰੇਟ ਦੇਖਣ ਨੂੰ ਬਹੁਤ ਜ਼ਿਆਦਾ ਮਿਲੇਗਾ। ਹਾਲਾਂਕਿ ਜੋ ਜ਼ਰੂਰਤ ਹੈਗੀ ਉਹ ਲੋਕੇਸ਼ਨ ਟਾਰਗੇਟ ਕਰਨ ਦੀ ਹੈਗੀ। ਅਸੀਂ ਹਰ ਵਾਰੀ ਜਦੋਂ ਵੀ ਕੋਈ ਅਪਡੇਟ ਦਿੰਦੇ ਹਾਂ, ਉਹਦੇ 'ਚ ਜ਼ਰੂਰ ਇਹ ਖਿਆਲ ਰੱਖਦੇ ਹਾਂ ਕਿ ਜਿਹੜੀ ਲੋਕੇਸ਼ਨਸ ਹੈਗੀ ਉਹ ਇਦਾਂ ਦੀ ਟਾਰਗੇਟ ਕੀਤੀ ਜਾਵੇ ਜਿਹਦੇ ਵਿੱਚ ਸਾਡੇ ਸਟੂਡੈਂਟ ਨੂੰ ਕੰਮ ਵੀ ਮਿਲ ਸਕੇ ਤੇ ਉਹ ਆਪਣਾ ਇੱਕ ਅੱਛਾ ਜੀਵਨ ਬਤੀਤ ਕਰੇ, ਜਿਹੜੀ ਆਉਣ ਵਾਲੀ ਫੀਸ ਹੈਗੀ ਆ ਉਹ ਕਰ ਸਕੇ ਤੇ ਆਪਣੇ ਪਰਿਵਾਰ ਨੂੰ ਸਪੋਰਟ ਕਰ ਸਕੇ। ਜੀ ਹਾਂ, ਹਰ ਪਾਸੇ ਤੁਸੀਂ ਦੇਖਦੇ ਹੋ ਮੌਂਟਰੀਅਲ ਦੀ ਗੱਲ ਚੱਲਦੀ ਪਈ ਹੈ, ਕਿਉਂਕਿ ਬਜਟ ਘੱਟ ਹੈਗਾ, ਕਮ ਪੈਸਿਆਂ ਦੇ ਵਿੱਚ ਤੁਸੀਂ ਜਾ ਸਕਦੇ ਹੋ। ਸੋਲਾਂ ਹਜ਼ਾਰ ਫੀਸ ਦੋ ਸਾਲ ਦੀ ਦੇ ਸਕਦੇ ਹੋ, ਪੰਦਰਾਂ ਹਜ਼ਾਰ ਜੀ ਆਈ ਸੀ ਦੇ ਸਕਦੇ ਹੋ, ਯਾਨੀ ਕਿ ਇਸ ਤੋਂ ਕਮ ਰੇਟ ਦੇ ਵਿੱਚ ਅੱਛਾ ਕਾਲਜ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦਾ। ਜੋ ਸਪਾਊਸ ਸੀਗੇ, ਜਾਣਾ ਚਾਹੁੰਦੇ ਸੀਗੇ ਸਪਾਊਸ ਨੂੰ ਨਾਲ ਲੈ ਕੇ ਕਿ ਹਾਂ ਮੈਰਿਜ ਸੀਗੀ ਜਾਂ ਅੰਡਰ ਗ੍ਰੈਜੂਏਟ ਸੀਗੇ, ਪਲੱਸ ਟੂ ਕਰਕੇ ਮੈਰਿਜ ਕਰਾਈ ਸੀ, ਗੈਪ ਸੀਗਾ, ਐਪਲੀਕੇਸ਼ਨ ਨਹੀਂ ਲਗਾਉਂਦੇ ਪਏ ਸੀ, ਇਹੀ ਸੋਚ ਕੇ ਨਹੀਂ ਸਪਾਊਸ ਤਾਂ ਨਾਲ ਜਾਏਗਾ, ਨੂੰ ਬਿਲਕੁਲ ਲੈ ਕੇ ਜਾ ਸਕਦੇ ਹੋ ਸਪਾਊਸ। ਤੁਸੀਂ ਦੇਖੋਗੇ ਪਿਛਲੇ ਮਹੀਨੇ ਦੇ ਵਿੱਚ ਬਹੁਤ ਸੇ ਅਪਡੇਟ ਰਹੇ ਹੈ, ਚਾਹੇ ਉਹ ਵਰਕ ਪਰਮਿਟ ਨੂੰ ਲੈ ਕੇ, ਪ੍ਰਾਈਵੇਟ ਕਾਲਜਸ ਨੂੰ ਲੈ ਕੇ ਵੀ ਹੋਇਆ, ਉਹਨਾਂ ਸਾਰਿਆਂ ਦੇ ਉੱਪਰ ਕੰਮ ਕੀਤਾ ਗਿਆ ਹੈਗਾ। ਜਿਹੜਾ ਅੱਜ ਜੋ ਸਮਾਂ ਹੈਗਾ, ਤੁਸੀਂ ਸਮਿਆਂ ਦੇ ਵਿੱਚ ਆਪਣੀ ਐਪਲੀਕੇਸ਼ਨ ਕੈਨੇਡਾ ਦੇ ਅੱਛੇ ਇੰਸਟੀਚਿਊਟ ਨੂੰ ਦੇ ਕੇ, ਘੱਟ ਪੈਸਿਆਂ ਦੇ ਵਿੱਚ ਦੇ ਕੇ ਆਪਣਾ ਬਾਹਰ ਜਾਣ ਦਾ ਸੁਪਨਾ ਸਾਕਾਰ ਕਰ ਸਕਦੇ ਹੋ। ਦੂਜੇ ਪਾਸੇ ਤੁਸੀਂ ਇੱਕ ਹੋਰ ਚੀਜ਼ ਨੋਟ ਕਰੀ ਹੋਏਗੀ, ਬਹੁਤ ਸੇ ਬੈਂਕ ਹੈਗੇ ਆ, ਤੁਹਾਡਾ ਕਿਸੇ ਵੀ ਬੈਂਕ ਦੇ ਵਿੱਚ ਖਾਤਾ ਹੈ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਉਹ ਸਰਕਾਰੀ ਬੈਂਕ ਹੈਗਾ, ਤੁਸੀਂ ਉਸ ਬੈਂਕ ਤੋਂ ਲੋਨ ਪ੍ਰਾਪਤ ਕਰ ਸਕਦੇ ਹੋ। ਸਾਡੇ ਕੋਲ ਇੱਕ ਲਿਸਟ ਹੈਗੀ ਹੈ ਜਿਸ ਦੇ ਵਿੱਚ ਕੁਝ ਬੈਂਕਾਂ ਨੇ ਤੁਹਾਨੂੰ ਸੌ ਪਰਸੈਂਟ ਲੋਨ ਦੇਣ ਦੀ ਵੀ ਆਫਰ ਕੀਤੀ ਗਈ ਆ, ਹਾਲਾਂਕਿ ਆਪਣੀ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ। ਫੀਸ ਦੇ ਵਿੱਚ ਅਗਰ ਗੱਲ ਕਰ ਸਕਦੇ ਹੋ, ਤੁਸੀਂ ਸਾਲ ਦੀ ਫੀਸ ਦੀ ਜਗ੍ਹਾ ਤੁਸੀਂ ਛੇ ਮਹੀਨੇ ਦੀ ਫੀਸ ਦੇ ਕੇ ਜਾ ਸਕਦੇ ਹੋ। ਮਿਨੀਮਮ ਡਿਪੋਜ਼ਿਟ ਯਾਨੀ ਕਿ ਪੰਜ ਹਜ਼ਾਰ ਡਾਲਰ ਦੇ ਕੇ ਵੀ ਤੁਸੀਂ ਆਪਣੀ ਐਪਲੀਕੇਸ਼ਨ ਲਗਾ ਸਕਦੇ ਹੋ ਵਿਦ ਸਪਾਊਸ। ਇਸ ਤਰ੍ਹਾਂ ਦੀ ਬਹੁਤ ਸੇ ਅਪਡੇਟਸ ਹੈਗੇ ਆ ਜੋ ਮਾਰਕੀਟ ਦੇ ਵਿੱਚ ਹੈਗੇ ਆ, ਲੇਕਿਨ ਡਿਪੈਂਡ ਇਹ ਕਰਦਾ ਤੁਹਾਡੀ ਪਾਕਟ ਕਿੰਨਾ ਅਲਾਉ ਕਰਦੀ ਹੈ, ਤੁਹਾਡਾ ਪਰਿਵਾਰ ਕਿੰਨਾ ਅਲਾਉ ਕਰਦਾ। ਇਸ ਅਲਾਉ ਨੂੰ ਦੇਖਦੇ ਹੋਏ, ਯਾਨੀ ਕਿ ਇਸ ਬਜਟ ਨੂੰ ਦੇਖਦੇ ਹੋਏ ਤੁਸੀਂ ਆਪਣੀ ਐਪਲੀਕੇਸ਼ਨ ਲਗਾ ਕੇ ਵੀਜ਼ਾ ਪ੍ਰਾਪਤ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿਤੋਂ ਕਰਜ਼ਾ ਚੱਕਿਆ ਜਾਵੇ, ਜ਼ਰੂਰੀ ਨਹੀਂ ਕਿਸੇ ਕੋਲੋਂ ਮੰਗਿਆ ਜਾਣ। ਹਾਂ ਕਿ ਜਿੰਨੇ ਤੁਹਾਡੇ ਕੋਲ ਪੈਸੇ ਹੈਗੇ ਆ, ਤੁਹਾਡੀ ਪ੍ਰੋਫਾਈਲ ਜਿਸ ਹਿਸਾਬ ਦੀ ਹੈਗੀ ਆ, ਤੁਹਾਡਾ ਘਰ ਦਾ ਜਿਸ ਤਰ੍ਹਾਂ ਦਾ ਮਾਹੌਲ ਹੈ, ਤੁਸੀਂ ਉਸ ਮਾਹੌਲ ਦੇ ਅਨੁਸਾਰ ਆਪਣੀ ਐਪਲੀਕੇਸ਼ਨ ਇੱਕ ਅੱਛੇ ਕੰਸਲਟੈਂਟ ਦੇ ਨਾਲ ਨਾਲ ਲਗਾ ਕੇ ਆਪਣਾ ਬਾਹਰ ਜਾਣ ਦਾ ਸੁਪਨਾ ਸਾਕਾਰ ਕਰ ਸਕਦੇ ਹੋ। ਇਸ ਤਰ੍ਹਾਂ ਦੀ ਹੋਰ ਇਨਫੋਰਮੇਸ਼ਨ ਵੀਡੀਓ ਦੇ ਲਈ ਤੁਸੀਂ ਮੇਰਾ YouTube channel subscribe ਕਰ ਸਕਦੇ ਹੋ ਤੇ ਤੁਸੀਂ ਇੰਸਟਾ ਤੇ ਮੈਨੂੰ ਫੋਲੋ ਕਰ ਸਕਦੇ ਹੋ। ਮਿਲਦੇ ਨੇ ਜ਼ਿੰਦਗੀ ਨਾਲ। Thank you.